ਇਰਾਦੇ ਮੇਰੇ ਹਮੇਸ਼ਾ ਸਾਫ਼ ਹੁੰਦੇ ਨੇ, ਇਸ ਲਈ ਬਹੁਤ ਸਾਰੇ ਲੋਕ ਮੇਰੇ ਖ਼ਿਲਾਫ਼ ਹੁੰਦੇ ਨੇ। ਹਮੇਸ਼ਾ ਯਾਦ ਰੱਖਣਾ, ਭੜਕਾਉਣ ਵਾਲੇ ਦਾ ਕੁਝ ਵੀ ਨਹੀਂ ਵਿਗੜਦਾ, ਭੜਕੇ ਜਾਣ ਵਾਲੇ ਦਾ ਅਕਸਰ ਹੀ ਨੁਕਸਾਨ ਹੁੰਦਾ ਹੈ। ਚਮਚਾ ਜਿਸ ਭਾਂਡੇ ਵਿੱਚ ਰਹਿੰਦਾ ਹੈ, ਉਸਨੂੰ ਹੀ ਖਾਲੀ ਕਰ ਦਿੰਦਾ ਹੈ। ਇਸ ਲਈ ਚਮਚਿਆਂ ਤੋਂ ਸਾਵਧਾਨ ਰਹੋ। ਠੋਕਰ ਬੰਦੇ ਨੂੰ ਰਸਤੇ ਦਿਖਾਉਂਦੀ ਹੈ, ਮਾੜੀ ਘੜੀ ਬੰਦੇ ਨੂੰ ਅਕਲ ਸਿਖਾਉਂਦੀ ਹੈ, ਹਿੰਮਤ ਬੰਦੇ ਨੂੰ ਡਿੱਗ-ਡਿੱਗ ਕੇ ਉੱਠਣਾ ਸਿਖਾਉਂਦੀ ਹੈ। ਰਿਸ਼ਤੇ ਅਗਰ ਦਿਲ ਵਿੱਚ ਹੋਵਣ ਤਾਂ ਤੋੜਨ ਨਾਲ ਵੀ ਨਹੀਂ ਟੁੱਟਦੇ, ਅਗਰ ਦਿਮਾਗ ਵਿੱਚ ਹੋਵਣ ਤਾਂ ਜੋੜਨ ਨਾਲ ਵੀ ਨਹੀਂ ਜੁੜਦੇ। ਝੁਕੋ ਓਨਾ ਹੀ ਜਿੰਨਾ ਜ਼ਰੂਰੀ ਹੋਵੇ, ਬੇਵਜ੍ਹਾ ਝੁਕਦੇ ਜਾਣਾ ਦੂਸਰੇ ਦੇ ਹੰਕਾਰ ਨੂੰ ਹੀ ਵਧਾਉਂਦਾ ਹੈ। ਜ਼ਿੰਦਗੀ ਵਿੱਚ ਧੋਖਾ ਅਤੇ ਮੌਕਾ ਦੋਨੋਂ ਜ਼ਰੂਰੀ ਹਨ। ਧੋਖਾ ਜਿਉਣਾ ਸਿਖਾ ਦਿੰਦਾ ਹੈ, ਮੌਕਾ ਜ਼ਿੰਦਗੀ ਬਦਲ ਦਿੰਦਾ ਹੈ। ਜ਼ਿੰਦਗੀ ਕੀ ਹੈ? ਦੇਖੋ ਤਾਂ ਸੁਪਨਾ ਹੈ ਜ਼ਿੰਦਗੀ, ਪੜ੍ਹੋ ਤਾਂ ਕਿਤਾਬ ਹੈ ਜ਼ਿੰਦਗੀ, ਸੁਣੋ ਤਾਂ ਗਿਆਨ ਹੈ ਜ਼ਿੰਦਗੀ, ਪਰ ਹੱਸਦੇ ਰਹੀਏ ਤਾਂ ਆਸਾਨ ਹੈ ਜ਼ਿੰਦਗੀ। ਦੁਨੀਆ ਵਿੱਚ ਸੂਝਵਾਨ ਤੇ ਸਿਆਣਾ ਬੰਦਾ ਉਹੀ ਹੈ ਜੋ ਦੂਸਰਿਆਂ ਦੇ ਗੁਨਾਹ ਤੱਕਣ ਦੀ ਥਾਂ ਆਪਣੇ ਅੰਦਰ ਝਾਤ ਮਾਰ ਕੇ ਆਪਣੇ ਔਗਣ ਦੇਖ ਸਕਦਾ ਹੋਵੇ। ਚੰਗੇ ਰਿਸ਼ਤੇ ਘੜੀ ਦੀਆਂ ਸੂਈਆਂ ਵਾਂਗ ਹੁੰਦੇ ਨੇ, ਚਾਹੇ ਉਹ ਕੁਝ ਪਲਾਂ ਲਈ ਹੀ ਮਿਲਣ, ਪਰ ਦਿਲੋਂ ਹਮੇਸ਼ਾ ਜੁੜੇ ਹੁੰਦੇ ਨੇ। ਜ਼ਿੰਦਗੀ ਵਿੱਚ ਉੱਚਾ ਉੱਡਣ ਲਈ ਕਿਸੇ ਡਿਗਰੀ ਦੀ ਲੋੜ ਨਹੀਂ, ਤੁਹਾਡਾ ਚੰਗਾ ਸੁਭਾਅ ਅਤੇ ਮਿੱਠੇ ਬੋਲ ਹੀ ਤੁਹਾਨੂੰ ਬਾਦਸ਼ਾਹ ਬਣਾ ਦਿੰਦੇ ਹਨ। ਫੁੱਲ ਕਿੰਨਾ ਵੀ ਸੋਹਣਾ ਹੋਵੇ, ਤਾਰੀਫ਼ ਖੁਸ਼ਬੂ ਤੋਂ ਹੁੰਦੀ ਹੈ। ਇਨਸਾਨ ਕਿੰਨਾ ਵੀ ਵੱਡਾ ਹੋਵੇ, ਕਦਰ ਗੁਣਾਂ ਦੀ ਹੀ ਹੁੰਦੀ ਹੈ। ਪੈਸੇ ਦੀ ਜਗ੍ਹਾ ਜੇਬ ਵਿੱਚ ਹੈ, ਇਸਨੂੰ ਉੱਥੇ ਹੀ ਰੱਖੋ, ਐਵੇਂ ਦਿਲ ਵਿੱਚ ਨਾ ਵਸਾਓ। ਜ਼ਿੰਦਗੀ 'ਚ ਹਰ ਕਿਸੇ ਨੂੰ ਅਹਿਮੀਅਤ ਦੇਵੋ, ਕਿਉਂਕਿ ਜੋ ਚੰਗੇ ਹਨ ਉਹ ਸਾਥ ਦੇਣਗੇ, ਜੋ ਬੁਰੇ ਹਨ ਉਹ ਸਬਕ ਦੇਣਗੇ।
ਅਜਬ ਤਮਾਸ਼ੇ ਨੇ ਦੁਨੀਆਂ ਦੇ ਦੋਸਤੋ, ਇੱਥੇ ਇੱਜ਼ਤ ਕੌਡੀਆਂ 'ਚ ਤੇ ਕੱਪੜੇ ਕਰੋੜਾਂ 'ਚ ਵਿਕਦੇ ਨੇ।